ਇਹ ਪ੍ਰੋਸੈਸ ਜਿਹਦੀ ਬਹੁਤ ਵੱਡੀ ਮੰਗ ਸੀ ਪਿਛਲੇ ਸਮੇਂ ਤੋਂ ਸ਼ੁਰੂ ਹੋਇਆ ਔਰ ਅੱਜ ਜਿਹੜੇ ਸਾਰੇ ਸੈਂਟਰਸ ਦੇ ਵਿੱਚ ਏ ਆਰ ਓ ਬੈਠ ਗਏ ਨੇ ਵੋਟਾਂ ਬਣਾਉਣ ਵਾਸਤੇ। ਔਰ ਬਹੁਤ ਵੱਡੀ ਸਾਡੀ ਲੜਾਈ ਤੋਂ ਬਾਅਦ, ਬਹੁਤ ਵੱਡੀ ਮੰਗ ਤੋਂ ਬਾਅਦ ਇਹ ਜਿਹੜੀ ਪੁਰਾਣੀ ਵੋਟਰ ਲਿਸਟ ਪੂਰੀ ਖਾਰਿਜ ਕਰਕੇ ਨਵੇਂ ਸਿਰੇ ਤੋਂ ਬਣਨੀ ਹੈ, ਕਿਉਂਕਿ ਇਹਦੇ ਵਿੱਚ ਪਿਛਲੇ ਕਈ ਸਮੇਂ ਤੋਂ ਸਿਰਫ ਐਡ ਔਨਸ ਕੀਤਾ ਜਾ ਰਹੀਆਂ ਸੀ ਵੋਟਾਂ ਨੂੰ। ਉਹਨਾਂ ਦੇ ਵਿੱਚ ਜਿਨ੍ਹਾਂ ਦੀ ਡੈਥ ਹੋ ਗਈ ਉਹਨਾਂ ਨੂੰ ਨਹੀਂ ਕੱਟਿਆ ਜਾਂਦਾ ਸੀ, ਜਿਹਨੇ ਜਿਹੜੇ ਪਤਿਤ ਹੋ ਗਏ ਨੇ ਉਹਨਾਂ ਨੂੰ ਨਹੀਂ ਕੱਟਿਆ ਜਾਂਦਾ ਸੀ। ਮਗਰ ਨਵੇਂ ਸਿਰੇ ਤੋਂ ਹੁਣ ਜਿਹੜੀਆਂ ਵੋਟਾਂ ਬਣਨਗੀਆਂ, ਜਿਹਦੇ ਵਿੱਚ ਪੂਰਨ ਸਿੱਖਾਂ ਦੀ ਵੋਟ ਪੈਣਗੀਆਂ ਔਰ ਵੱਧ ਤੋਂ ਵੱਧ ਵੋਟਾਂ ਪਵਾਉਣ, ਇਹਦੇ ਲਈ ਅਸੀਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਇਲਾਕਿਆਂ ਦੇ ਵਿੱਚ ਸਾਰੇ ਮੈਂਬਰ ਸਾਹਿਬਾਨ ਨੂੰ ਇਸ ਗੱਲ ਦੀ ਹਦਾਇਤ ਵੀ ਦੇਣਗੇ ਕਿ ਜ਼ਿਆਦਾ ਤੋਂ ਜ਼ਿਆਦਾ ਅਸੀਂ ਵੋਟਾਂ ਬਣਵਾ ਸਕੀਏ, ਤਾਂ ਕਿ ਇਲਾਕੇ ਦੇ ਲੋਕਾਂ ਦੇ ਵਿੱਚ ਵੀ ਇਹ ਚਾਅ ਰਵੇ ਗੁਰਦੁਆਰਾ ਕਮੇਟੀ ਦੇ ਮੈਂਬਰ ਨੂੰ ਚੁਣਨ ਦਾ, ਔਰ ਨਾਲ ਨਾਲ ਜਿਹੜੀ ਹੈ ਸਾਡੀ ਜ਼ਿੰਮੇਵਾਰੀ ਔਰ ਵੱਡੀ ਗਿਣਤੀ ਦੇ ਨਾਲ ਅਸੀਂ ਸਰਕਾਰਾਂ ਦੇ ਵਿੱਚ ਆਪਣੀ ਸ਼ਮੂਲੀਅਤ ਜਿਹੜੇ ਦਿਖਾ ਸਕਦੇ ਹਾਂ ਕਿ ਸਿੱਖਾਂ ਦੀ ਕਿੰਨੀ ਵੱਡੀ ਗਿਣਤੀ ਸਾਡੇ ਕੋਲ ਹੈਗੀ ਹੈ।
सर, जो पुरानी लिस्ट थी उसमें क्या खामियां थी और नई जो लिस्ट बन रही है, क्या ये फोटो युक्त होगी?
ਦੇਖੋ, ਖਾਮੀਆਂ ਦੀ ਗੱਲ ਨਹੀਂ ਕਹਿ ਸਕਦੇ। ਵੋਟਾਂ ਵੋਟਰ ਲਿਸਟ ਜਿਹੜੀ ਹੈ ਉਹ ਅਮੈਂਡਮੈਂਟਸ ਦੇ ਵਕਤ ਸਿਰ ਹੁੰਦੀਆਂ ਰਹੀਆਂ, ਮਗਰ ਲਗਾਤਾਰ, ਕਿਉਂਕਿ ਮੈਂ ਗੱਲ ਦੱਸੀ ਹੈ ਕਿ ਇਹ ਉਹ ਤਰੀਕੇ ਦੀ ਵੋਟ ਨਹੀਂ ਹੈ ਕਿ ਰਾਇਸ਼ੁਮਾਰੀ ਕੀਤੀ ਔਰ ਅਸੀਂ ਵੋਟ ਕਢਵਾ ਲਈ, ਉਹਦੀ ਜਿਹੜੀ ਜਾ ਕੇ ਘਰ ਘਰ ਦੇ ਵਿੱਚ ਵੋਟ ਬਣਾ ਲਈ। ਇਹਦੀ ਵੋਟ ਨੂੰ ਬਣਾਉਣ ਵਾਸਤੇ ਬਾਰਾਂ ਏ ਦਾ ਇੱਕ ਫਾਰਮ ਹੁੰਦਾ, ਉਹਦੇ ਵਿੱਚ ਕੰਸੈਂਟ ਲੈਣੀ ਪੈਂਦੀ ਵੋਟਰ ਦੀ ਕਿ ਮੈਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਹਨਾਂ ਇਲੈਕਸ਼ਨਾਂ ਦੇ ਵਿੱਚ ਪਾਰਟਿਸਿਪੇਟ ਕਰਾਂਗਾ ਬਤੌਰ ਵੋਟਰ ਔਰ ਮੈਂ ਆਪਣਾ ਵੋਟ ਪਾਵਾਂਗਾ। ਸੋ ਇਹ ਜਿਹੜੇ ਕੰਮ ਨੇ ਇਹ ਬੜੇ ਟਿਪੀਕਲ ਜਿਹਾ ਕੰਮ ਹੈ ਔਰ ਇਹਨੂੰ ਕਰਨ ਵਾਸਤੇ ਸਾਨੂੰ ਜਿਹੜੇ ਸਰਕਾਰੀ ਮੁਲਾਜ਼ਮ ਆਏ ਨੇ ਉਹਨਾਂ ਦੀ ਮਦਦ ਕਰਨੀ ਚਾਹੀਦੀ।
तो दिल्ली कमेटी किस तरीके के सहयोग कर रही है?
ਬਿਲਕੁਲ ਸਹਿਯੋਗ ਕਰੇਗੀ, ਕਿਉਂਕਿ ਸਭ ਤੋਂ ਬੜੀ ਬਾਰੀ ਜਿਹੜੀ ਜ਼ਿੰਮੇਵਾਰੀ ਹੈ ਉਹ ਬਤੌਰ ਸਿੱਖਾਂ ਦੇ ਰਿਪਰੈਜ਼ੈਂਟੇਟਿਵ ਹੋਣ ਦੀ ਸਾਡੀ ਬਣਦੀ ਹੈ, ਤਾਂ ਕਿ ਅਸੀਂ ਆਪਣੀ ਗਿਣਤੀ ਨੂੰ ਵੱਧ ਤੋਂ ਵੱਧ ਦਿਖਾ ਸਕੀਏ ਔਰ ਉਸ ਇਹ ਵੀ ਦੇਖ ਸਕੀਏ ਕਿ ਜਿਹੜੇ ਬੰਦੇ ਪਤਿਤ ਹੈਗੇ ਨੇ ਔਰ ਉਹਨਾਂ ਦੀ ਵੋਟਾਂ ਬਣ ਰਹੀਆਂ, ਉਹਨਾਂ ਨੂੰ ਵੀ ਕਟਾਉਣ ਦਾ ਕੰਮ ਅਸੀਂ ਕਰਾਂਗੇ, ਤਾਂ ਕਿ ਇਹ ਜਿਹੜਾ ਰਾਈਟ ਹੈ ਉਹ ਸਿਰਫ ਔਰ ਸਿਰਫ ਸਿੱਖਾਂ ਦੇ, ਪੂਰਨ ਸਿੱਖਾਂ ਦਾ ਹੋਏ, ਤਾਂ ਕਿ ਇਹਦੇ ਵਿੱਚ ਕੋਈ ਧਾਂਦਲੀਬਾਜ਼ੀ ਨਾ ਹੋ ਸਕੇ।
क्या वार्डों में भी बदलाव हो सकता है?
ਨਹੀਂ, ਇਹ ਤਾਂ ਵੋਟਾਂ ਬਣਨ ਤੋਂ ਬਾਅਦ ਪਤਾ ਚੱਲੇਗਾ ਕਿ ਵੋਟ 'ਚ ਕਿੰਨੀ ਕਿੰਨੀ ਵੋਟ ਬਣ ਰਹੀ, ਉਸ ਤੋਂ ਬਾਅਦ ਡੀਲਿਮਿਟੇਸ਼ਨ ਕੀ ਹੋਣੀ ਹੈ। ਸੋ ਇਹ it is a long going process, ਤੇ ਪਹਿਲਾ ਹਾਲੇ ਸਟੈਪ ਜਿਹੜੇ ਵੋਟਾਂ ਬਣਾਉਂਦਾ ਇਹ ਹੋ ਜਾਏ, ਫਿਰ ਉਸ ਤੋਂ ਬਾਅਦ ਅਸੀਂ ਇਹਦੇ ਬਾਰੇ ਚਰਚਾ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਨੋਟੀਫਿਕੇਸ਼ਨ ਹੈਗਾ, ਇਹ ਦਿੱਲੀ ਦੀ ਸਰਕਾਰ ਨੇ ਜਾਰੀ ਕਰਨਾ ਹੀ ਸੀ, ਕਿਉਂਕਿ ਹਾਈ ਕੋਰਟ ਦੇ ਵਿੱਚ ਡਬਲ ਬੈਂਚ ਦੇ ਵਿੱਚ ਇਹਨਾਂ ਨੇ ਐਫੀਡੈਵਿਟ ਦਿੱਤਾ ਕਿ ਅਸੀਂ ਜਨਵਰੀ ਤੱਕ ਹਰ ਹਾਲਤ ਦੇ ਵਿੱਚ ਵੋਟਾਂ ਪੂਰੀਆਂ ਕਰਕੇ, ਬਣਾ ਕੇ ਔਰ ਇਲੈਕਸ਼ਨ ਪ੍ਰੋਸੈਸ ਪੂਰਾ ਕਰਾਂਗੇ। ਔਰ ਇਹਦੇ ਐਫੀਡੈਵਿਟ ਜਿਹੜਾ ਹੈ ਚੀਫ ਸੈਕਟਰੀ ਨੇ ਵੀ ਦਿੱਤਾ ਹੈ।
ਇਹ ਤਾਂ ਇਹ ਬੇਈਮਾਨ ਸਨ, ਮੈਂਬਰ ਖਰੀਦਣਾ ਚਾਹੁੰਦੇ ਸਨ ਤੇ ਇਹਨਾਂ ਨੇ ਕਹਿਤਾ ਜੀ ਹੁਣ ਅਸੀਂ ਦੋ ਸਾਲ ਚਾਰ ਸਾਲ ਇਲੈਕਸ਼ਨ ਨਹੀਂ ਹੋਣ ਦੇਣੀ। ਹੁਣ ਜਿਹੜੇ ਗਏ ਉਹ ਆਪੇ ਰੋਣਗੇ। ਪਰ ਮੈਂ ਇਹ ਸਮਝਦਾ ਵਾਂ ਕਿ ਜਿਹੜਾ ਅਸੀਂ ਦੋਨਾਂ ਨੇ ਅਸਤੀਫਾ ਪ੍ਰਾਈਮ ਮਿਨਿਸਟਰ ਨੂੰ ਦਿੱਤਾ ਹੈ ਤੇ ਪ੍ਰਾਈਮ ਮਿਨਿਸਟਰ ਨੇ ਜਿਹੜੀ ਗੱਲ ਕੀਤੀ ਹੈਗੀ, ਉਹਨਾਂ ਨੇ ਆਪਣੇ ਅਫਸਰਸ ਰਾਹੀਂ ਇਹ ਗੱਲ ਪਹੁੰਚਾਈ ਹੈਗੀ ਵੀ ਇਹ ਅਸਤੀਫਾ ਕਿਉਂ ਦੇ ਰਹੇ ਨੇ। ਉਹਨਾਂ ਕਿਹਾ ਜੀ ਇਹ ਮਸਲਾ ਹੈ। ਉਹਨੂੰ ਕਿਹਾ ਜੀ ਵੋਟਾਂ ਬਣਾਓ ਔਰ ਵਕਤ ਸਿਰ ਇਹ ਇਲੈਕਸ਼ਨ ਹੋਣੀ ਚਾਹੀਦੀ ਹੈ। ਇਹ ਸਾਰੀ ਜਿਹੜੇ ਅਸੀਂ ਪ੍ਰਾਈਮ ਮਿਨਿਸਟਰ ਨੂੰ ਅਸਤੀਫਾ ਦੇ ਕੇ ਗਿਆ, ਇਹ ਮੈਂ ਸਮਝਦਾ ਉਹਦੀ ਕਰਾਮਾਤ ਹੈਗੀ ਔਰ ਗੁਰੂ ਮਹਾਰਾਜ ਹਮੇਸ਼ਾ ਸਾਡੇ ਅੰਗ ਸੰਗ ਰਹੇਗਾ। ਔਰ ਦਿੱਲੀ ਦੀ ਸੰਗਤ ਇਹਨਾਂ ਚੋਰਾਂ ਡਕੈਤਾਂ ਨੂੰ ਜਿਹੜੇ ਬਰਬਾਦੀ ਕਰ ਰਹੇ ਨੇ ਸਕੂਲਾਂ ਦੀ, ਹਸਪਤਾਲਾਂ ਦੀ, ਕਾਲਜਾਂ ਦੀ ਔਰ ਬੇਲੋੜੀ ਭਰਤੀ ਕਰ ਰਹੇ ਨੇ, ਜਿਹਦੇ ਨਾਲ ਗੁਰੂ ਦੀ ਗੋਲਕ ਖਾਲੀ ਹੋ ਰਹੀ ਹੈ, ਇਹਨਾਂ ਤੋਂ ਨਿਜਾਤ ਦਿਲਾਏਗੀ। ਮੈਂ ਸਮੁੱਚੇ ਸਿੱਖ ਵਰਕ ਵੋਟਰਾਂ ਨੂੰ ਅਪੀਲ ਕਰਦਾ ਵਾਂ ਕਿ ਹਰ ਬੰਦਾ ਆਪਣੇ ਇਲਾਕੇ ਵਿੱਚ ਆਪਣੀ ਵੋਟ ਜਾ ਕੇ ਬਣਾਵੇ, ਉਡੀਕੇ ਨਹੀਂ ਕਿ ਮੇਰੇ ਕੋਲ ਕੋਈ ਆਏਗਾ, ਮੈਂ ਕੀ ਕਰਨਾ, ਮੈਂ ਤਾਂ ਵੋਟ ਬਣਾਵਾਂਗਾ। ਮੈਂ ਫਿਰ ਇੱਕ ਵਾਰ ਰਿਕੁਐਸਟ ਕਰਨੀ ਚਾਹੁੰਦਾ ਵਾਂ ਕਿ ਹਰ ਸਿੱਖ ਆਪਣੀ ਵੋਟ ਬਣਾਵੇ ਤਾਂ ਕਿ ਸਹੀ ਤਰੀਕੇ ਦਾ ਇਸਤੇਮਾਲ ਕਰਕੇ ਇਹੋ ਜਿਹੇ ਬੰਦਿਆਂ ਨੂੰ ਗੁਰੂ ਘਰ ਚੋਂ ਕੱਢਣ ਦੀ ਸ਼ੁਰੂਆਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ welcome ਕਰਦਾ ਵਾਂ ਕਿ ਜਿਹੜੇ ਇਹ ਸਾਰੇ ਉਹਨਾਂ ਨੇ ਆਫਿਸਿਸ ਜਿਹੜੇ ਨੇ ਖੋਲ੍ਹੇ ਨੇ ਛਿਆਲੀ ਹਲਕਿਆਂ ਦੇ ਵਿੱਚ, ਜਿਹਦੇ ਨਾਲ ਇਲੈਕਸ਼ਨ ਦਾ ਪ੍ਰੋਸੈਸ ਇੱਕ ਕਿਸਮ ਦਾ ਰਸਮੀ ਤੌਰ ਤੇ ਸ਼ੁਰੂ ਹੋਇਆ। ਇਹਦੀ ਅਸੀਂ ਹਾਈ ਕੋਰਟ ਪਟੀਸ਼ਨ ਪਾਈ ਸੀ, ਮੇਰੇ ਵੱਲੋਂ ਵੀ ਪਾਈ ਗਈ ਸੀ, ਗੁਰਮੀਤ ਸਿੰਘ ਸ਼ੰਟੀ ਹੋਰਾਂ ਵੱਲੋਂ ਵੀ ਪਾਈ ਗਈ ਸੀਗੀ ਔਰ ਉਹਦੇ 'ਚ ਆਰਡਰ ਹੋਇਆ ਸੀਗਾ। ਔਰ ਜਿਵੇਂ ਕਿਹਾ ਸਰਨਾ ਸਾਹਿਬ ਨੇ ਕਿ ਚੀਫ ਸੈਕਟਰੀ ਨੇ ਕਿਹਾ ਸੀ ਅਸੀਂ ਜਨਵਰੀ ਦੋ ਹਜ਼ਾਰ ਛੱਬੀ ਤੱਕ ਇਹ ਪ੍ਰੋਸੈਸ ਕੰਪਲੀਟ ਕਰ ਦਿਆਂਗੇ, ਲੇਕਿਨ ਫਿਰ ਸ਼ਰਾਰਤਾਂ ਕਰਨ ਲੱਗ ਪਏ ਔਰ ਜੋ ਇਲੈਕਸ਼ਨ ਕਮਿਸ਼ਨ ਜਿਹੜਾ ਗੁਰਦੁਆਰਾ ਕਮੇਟੀ ਦਾ ਜਾਂ ਦਿੱਲੀ ਸਰਕਾਰ ਮਿਲ ਮਿਲਾ ਕੇ ਜਨਰਲ ਇਲੈਕਸ਼ਨ ਵੱਲ ਚੱਲਣ ਦੀ ਬਜਾਏ ਇੰਟਰਨਲ ਇਲੈਕਸ਼ਨ ਕਰਾਈ। ਔਰ ਜਦੋਂ ਅਸੀਂ ਪ੍ਰਧਾਨ ਮੰਤਰੀ ਆਫਿਸ 'ਚ ਮੈਂ ਤੇ ਸਰਨਾ ਸਾਹਿਬ ਅਸਤੀਫਾ ਦੇ ਕੇ ਆਏ ਹਾਂ, ਮੈਨੂੰ ਲੱਗਦਾ ਕਿਤੇ ਨਾ ਕਿਤੇ ਝਾੜਾਂ ਪਈਆਂ ਪ੍ਰਧਾਨ ਮੰਤਰੀ ਕੋਲੋਂ ਔਰ ਇਹ ਉਹਦਾ ਨਤੀਜਾ ਹੈ ਕਿ ਜਿਹੜੇ ਜਨਰਲ ਇਲੈਕਸ਼ਨ ਅਵੋਇਡ ਕਰਨਾ ਚਾਹੁੰਦੇ ਸੀ ਅਗਲੇ ਦੋ ਚਾਰ ਸਾਲ, ਉਹਦਾ ਅੱਜ ਪ੍ਰੋਸੈਸ ਸ਼ੁਰੂ ਹੋਇਆ ਔਰ ਜਦੋਂ ਇਹ ਪ੍ਰੋਸੈਸ ਸ਼ੁਰੂ ਹੋਇਆ ਜਨਵਰੀ ਤੱਕ ਕੰਪਲੀਟ ਕਰਨਾ ਪਏਗਾ, ਹਾਈ ਕੋਰਟ ਦੇ ਵਿੱਚ ਇਹ ਕਮਿਟਡ ਨੇ। ਹਾਲਾਂਕਿ ਇਹਦੇ ਵਿੱਚ ਕਈ ਗੜਬੜਾਂ ਨੇ, ਇਹਨਾਂ ਨੇ ਇਤਿਹਾਸਿਕ ਗੁਰਦੁਆਰੇ ਦਫ਼ਤਰ ਅੱਗੇ ਨਹੀਂ ਖੁੱਲ੍ਹੇ, ਇਸ ਵਾਰੀ ਖੋਲ੍ਹਤੇ। ਕਈ ਹਲਕਿਆਂ ਦੇ ਵਿੱਚ ਦਫ਼ਤਰ ਜਿੱਥੇ ਉੱਨੀ ਸੌ ਪਝੱਤਰ ਤੋਂ ਜਦੋਂ ਤੋਂ ਇਲੈਕਸ਼ਨ ਸ਼ੁਰੂ ਹੋਈ ਹੈ ਗ੍ਰੇਟਰ ਕੈਲਾਸ਼ ਗੁਰਦੁਆਰੇ ਖੁੱਲ੍ਹਦਾ ਹੁੰਦਾ ਸੀਗਾ, ਇਹਨਾਂ ਨੇ ਉਹ ਦਫ਼ਤਰ ਬਦਲ ਦਿੱਤੇ ਨੇ। ਇਹ ਹਲੇ ਵੀ ਸ਼ਰਾਰਤਾਂ ਕਰਨ ਤੋਂ ਬਾਜ਼ ਨਹੀਂ ਆਉਂਦੇ, ਪਰ ਮੈਂ ਕਹਿੰਦਾ ਜੋ ਮਰਜ਼ੀ ਸ਼ਰਾਰਤ ਕਰ ਲਓ, ਸੰਗਤ ਨੇ ਜਿਹਨੇ ਮਨ ਬਣਾਇਆ, ਜਿਸ ਨੂੰ ਵੋਟ ਪਾਣੀ ਹੈ, ਉਹਨਾਂ ਨੇ ਇਹ ਨਾਪ ਤੋਲ ਕੇ ਵੋਟ ਪਾਣੀ ਹੈ ਕਿ ਉਹ ਨੁਮਾਇੰਦੇ ਚੁਣੇ ਜਾਣ ਜਿਹੜੇ ਨੁਮਾਇੰਦੇ ਪੰਥ ਵਾਸਤੇ ਭੁਗਤਣਗੇ, ਜਿਹੜੇ ਨੁਮਾਇੰਦੇ ਕੌਮ ਦੀ ਗੱਲ ਕਰਨਗੇ, ਜਿਹੜੇ ਨੁਮਾਇੰਦੇ ਕੌਮ ਦੀ ਪਿੱਠ 'ਚ ਛੁਰਾ ਨਹੀਂ ਮਾਰਨਗੇ। ਮੈਂ ਸਮਝਦਾ ਸਿੱਖੀ ਦੀ ਗੱਲ ਕਰਨਗੇ, ਉਸ ਤੇ ਲੋਕਾਂ ਨੇ ਮੋਹਰ।